ਵਾਹ ਜੀ ਵਾਹ, Team India ਪਾ ਰਹੀ ਹੈ ਭੰਗੜੇ। ਵਰਲਡ ਕੱਪ ਜਿੱਤ ਕੇ ਆਈ Team India ਦੀ ਖੁਸ਼ੀ ਦਾ ਕੋਈ ਨਹੀਂ ਹੈ ਟਿਕਾਣਾ। ਟੀਮ ਖੁਸ਼ੀ ਦੇ ਵਿੱਚ ਨੱਚਦੀ ਟੱਪਦੀ ਨਜ਼ਰ ਆਈ ਹੈ। ਹੋਰ ਤਾਂ ਹੋਰ ਪ੍ਰਸ਼ੰਸਕ ਵੀ ਖੁਸ਼ੀ ਦੇ ਵਿੱਚ ਝੂਮਦੇ ਨਜ਼ਰ ਆਏ। ਭਾਰਤ ਨੇ ਟੀ ਟਵੰਟੀ ਵਿਸ਼ਵ ਕੱਪ ਦੋ ਹਜ਼ਾਰ ਚੌਵੀ ਦੇ ਫਾਈਨਲ ਦੇ ਵਿੱਚ ਦੱਖਣੀ ਅਫਰੀਕਾ ਨੂੰ ਹਰਾਇਆ। ਉਦੋਂ ਤੋਂ ਹੀ ਭਾਰਤੀ ਪ੍ਰਸ਼ੰਸਕ ਚੈਂਪੀਅਨ ਭਾਰਤੀ ਕ੍ਰਿਕਟ ਟੀਮ ਦੇ ਟੀ ਟਵੰਟੀ ਵਿਸ਼ਵ ਕੱਪ ਟਰਾਫੀ ਦੇ ਨਾਲ ਦੇਸ਼ ਪਰਤਣ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸਨ। ਹੁਣ ਅੱਜ ਯਾਨੀ ਕਿ ਚਾਰ ਜੁਲਾਈ ਦੀ ਸਵੇਰ ਨੂੰ ਰੋਹਿਤ ਸ਼ਰਮਾ ਦੀ ਇਹ ਚੈਂਪੀਅਨ ਟੀਮ ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਉੱਤੇ ਪਹੁੰਚੀ ਹੈ। ਭਾਰਤੀ ਟੀਮ ਦੇ ਸਵਾਗਤ ਦੇ ਲਈ ਏਅਰਪੋਰਟ ਦੇ ਉੱਤੇ ਪ੍ਰਸ਼ੰਸਕਾਂ ਦੀ ਭਾਰੀ ਭੀੜ ਇਕੱਠੀ ਹੋਈ ਹੈ। Team India ਦੇ ਖੁਸ਼ੀ ਦੇ ਵਿੱਚ ਭੰਗੜੇ ਪਾਉਂਦਿਆਂ ਦੀ ਇਹ ਵੀਡੀਓ ਤੁਹਾਨੂੰ ਵੀ ਦਿਖਾਉਂਦੇ ਹਾਂ।